ਸੋ ਵੈਰੀ ਬਿਗ ਕੋਲੈਬੋਰੇਸ਼ਨ ਹੋ ਰਹੀ ਹੈ ਜੀ, ਬਹੁਤ ਸਾਰੀਆਂ ਸਲਾਹ ਮਸ਼ਵਰਾ ਹੋ ਰਹੇ ਨੇ, ਬਹੁਤ ਮਲਟੀ ਟੈਲੈਂਟਡ ਐਕਟਰ ਨੇ ਸਾਡੇ ਕੋਲ, ਬਹੁਤ ਟੈਲੈਂਟਡ ਆ ਇਹਨਾਂ ਦੇ ਵਿੱਚ। ਸੋ ਨੇਹਾ ਜੀ ਤੇ Manpreet ਭਾਜੀ ਸਾਡੇ ਨਾਲ ਇਸ ਵਕਤ ਮੌਜੂਦ ਨੇ, ਗੱਲਬਾਤ ਕਰਾਂਗੇ ਸ਼ਾਹਕੋਟ ਬਾਰੇ। ਬਾਈ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ।
ਕੀ ਹਾਲ ਨੇ ਜੀ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਬਹੁਤ ਵਧੀਆ। ਤੇ ਬਹੁਤ ਮੈਨੂੰ ਲੱਗਦਾ ਵੈਰੀ ਬਿਗ ਕੋਲੈਬੋਰੇਸ਼ਨ ਹੋਈ ਅੱਜ ਇੰਟਰਵਿਊਜ਼ ਦੇ ਵਿੱਚ ਤੇ ਫਿਲਮ ਦੇ ਵਿੱਚ ਵੀ ਤੁਸੀਂ ਇਕੱਠੇ ਵਿਖੋਗੇ ਤੇ ਬਹੁਤ ਸਾਰੀਆਂ ਸਲਾਹ ਮਸ਼ਵਰਾ ਹੋ ਰਹੇ ਨੇ, ਹਨਾ?
ਜੀ।
ਕੀ ਕੀ ਸਲਾਹ ਮਸ਼ਵਰਾ ਹੋਇਆ?
ਇਹ ਹੁਣ ਹੋਇਆ ਜਿਹੜਾ ਅੰਦਰ?
ਜੀ।
ਅੱਛਾ, ਜਿਹੜਾ ਆਪਸ 'ਚ?
ਜੀ, ਆਪਸ 'ਚ, ਆਪਸ 'ਚ।
ਰੋਟੀ ਬਾਰੇ ਆਪਾਂ ਗੱਲ ਕਰਨ ਦੇ ਕਿ
ਕਿ ਹੁਣ ਭੁੱਖ ਲੱਗੀ ਤੇ ਰੋਟੀ ਵਗੈਰਾ ਕਿੱਧਰ ਮਿਲੇਗੀ, ਤੇ ਆਪਾਂ ਪਹਿਲਾਂ ਰੋਟੀ ਨਾ ਖਾ ਲਈਏ, ਬਾਅਦ ਚ ਕਰ ਲਾਂਗੇ।
ਨਹੀਂ ਜੀ, ਪਤਾ ਕੀ ਆ, ਕਲਾ 'ਚ ਤਾਂ ਭੁੱਖ ਦਾ, ਗਰਮੀ ਦਾ, ਸਰਦੀ ਦਾ ਨਹੀਂ ਪਤਾ ਲੱਗਦਾ ਨਾ।
ਪਰ ਮੈਨੂੰ ਬੜਾ ਪਤਾ ਲੱਗਣ ਡਿਆ, ਭੁੱਖ ਬੜੀ।
ਤੁਹਾਨੂੰ ਵੀ ਲੱਗਦਾ ਭਾਜੀ?
ਬਿਲਕੁਲ, ਭੁੱਖ ਸਾਰੇ ਢਿੱਡ ਮਹਾਰਾਜ ਨੇ ਸਾਰਿਆਂ ਨੂੰ ਲਾਇਆ ਸਰ, ਤੇ ਭੁੱਖ ਸਾਰਿਆਂ ਨੂੰ ਲੱਗਦੀ ਹੈ, ਹਨਾ?
ਕਿਸੇ ਨੂੰ
ਤੇ ਬਾਕੀ ਜੇ ਤੁਸੀਂ ਐਸੇ ਰਿਲੇਟਡ ਪੁੱਛੀ ਜਾਓਗੇ, ਫਿਰ ਸਾਨੂੰ ਹੋਰ ਲੱਗਣ ਲੱਗ ਪਊਗੀ। ਤੇ ਆਪਾਂ ਭੁੱਖ ਵਾਲੇ ਕੰਮ ਚੋਂ ਬਾਹਰ ਨਿਕਲੀਏ। ਕੋਲੈਬੋਰੇਸ਼ਨ, ਹਾਂ, ਕਾਫੀ ਵੱਡੀ ਕੋਲੈਬੋਰੇਸ਼ਨ ਅਗਰ ਤੁਸੀਂ ਕਹਿ ਰਹੇ ਹੋ, ਮਤਲਬ ਹੁਣ ਤੱਕ ਜਿੰਨੇ ਲੋਕ ਆਏ ਉਹਨਾਂ ਨੇ ਇਹੀ ਕਿਹਾ ਕਿ ਇੱਕ ਵੱਡੀ ਕੋਲੈਬੋਰੇਸ਼ਨ। ਅਗਰ ਤੁਸੀਂ ਕਹਿ ਰਹੇ ਹੋ ਤੇ I think ਹੋਏਗੀ ਨੇਹਾ, ਹਨਾ? ਸਾਨੂੰ ਮੰਨ ਲੈਣਾ ਚਾਹੀਦਾ ਇਸ ਚੀਜ਼ ਨੂੰ।
ਰਾਈਟ, ਪਰ ਇਹ ਮੈਂ ਤੁਹਾਨੂੰ ਬਹੁਤ ਬੰਨ੍ਹ ਕੇ ਰੱਖਿਆ ਬਹੁਤ ਟਾਈਮ ਤੋਂ ਨਾ, ਹਰ ਇੰਟਰਵਿਊ ਤੋਂ ਤੁਸੀਂ ਕਹਿ ਦਿੰਦੇ ਹੋ ਯਾਰ ਅਲੱਗ-ਅਲੱਗ ਕਰਦੇ ਆ, ਹਨਾ? ਕਿਉਂ, ਕੀ ਗੱਲ, ਨੇਹਾ ਜੀ ਜ਼ਿਆਦਾ ਫਰੇਮ ਲੈਂਦੇ ਸਪੇਸ, ਤੁਸੀਂ ਦਿਖਦੇ ਨਹੀਂ ਫਰੇਮ 'ਚ ਜੀ?
ਨਹੀਂ, ਨੇਹਾ ਦਾ ਕੰਮ ਦਿਖਦਾ ਜੀ ਫਰੇਮ ਦੇ ਵਿੱਚ। ਅਗਰ ਨੇਹਾ ਫਰੇਮ ਚੋਂ ਬਾਹਰ ਹੋ ਕੇ ਵੀ ਕੁਝ ਕਰ ਰਹੀ ਹੈ ਤਾਂ ਫਿਰ ਵੀ ਉਹ ਫਰੇਮ ਦੇ ਵਿੱਚ ਹੀ ਹੈ। ਉਹ ਨੇਹਾ ਦਾ ਕੰਮ ਦਿਖਦਾ ਜੀ ਉਹਦੇ ਵਿੱਚ।
ਕੀ ਬਾਤ ਹੈ ਜੀ, ਵੈਰੀ ਬਿਗ ਕੰਪਲੀਮੈਂਟ।
ਬਹੁਤ ਬਹੁਤ thank you so much, ਕਿਉਂਕਿ ਸਰ ਆਪ ਬਹੁਤ ਵੱਡੇ ਭਾਜੀ ਸਾਡੇ।
ਇਹ ਆਪਾਂ ਪਹਿਲੇ ਸਲਾਹ ਕੀਤੀ ਹੈ ਨਾ, ਤੂੰ ਦੋ ਗੱਲਾਂ ਮੇਰੇ ਬਾਰੇ ਕਹਿ ਦੀਂ, ਦੋ ਗੱਲਾਂ ਮੈਂ ਕਹਿ ਦੂੰ ਤੇ ਓਕੇ ਕਰ ਦੇਣਾ।
ਐਦਾਂ ਦੀ ਕੋਈ ਗੱਲ ਨਹੀਂ ਸੀ ਹੋਈ, ਪਰ ਤੁਹਾਨੂੰ ਪਤਾ ਕਿ ਜਿਵੇਂ ਕਿ ਉਹ
ਜੀ, ਸਮਝ ਗਏ, ਸਾਰੀ ਆਡੀਅੰਸ ਸਮਝ ਗਈ। ਰਾਈਟ, ਸੋ ਭਾਜੀ, ਹਾਸੇ ਦੀ ਗੱਲ ਇੱਕ ਪਾਸੇ ਆ, ਬਟ ਖੁਸ਼ੀ ਦੀ ਗੱਲ ਇਹ ਹੈ ਕਿ ਸ਼ਾਹਕੋਟ ਫ਼ਿਲਮ ਆ ਰਹੀ ਆ ਔਰ ਮੈਂ ਤੁਹਾਨੂੰ ਦੇਖ ਕੇ ਬਹੁਤ ਖੁਸ਼ ਹਾਂ। ਪਹਿਲਾਂ ਮੈਨੂੰ ਲੱਗਿਆ ਸੀਗਾ ਕਿ ਤੁਸੀਂ ਸਿਰਫ ਸਪੋਰਟ ਕਰਨ ਆਏ ਹੋ, ਹਨਾ, ਰੌਣਕ ਮੇਲਾ ਵੇਖਣ ਆਏ ਹੋ ਇੱਥੇ ਕਿ ਕੀ ਹੋ ਰਿਹਾ ਆ। ਫਿਰ ਮੈਂ ਤੁਹਾਡਾ ਪੋਸਟਰ ਵੇਖਿਆ, ਫਿਰ ਮੈਂ ਖੁਸ਼ ਹੋਇਆ ਕਿ ਯਾਰ ਭਾਜੀ ਵੀ ਹੈਗੇ ਆ ਫਿਲਮ ਦੇ ਵਿੱਚ।
ਨਹੀਂ, ਇਹ ਫਿਲਮ ਜੇ ਮੈਂ ਕੀਤੀ ਹੈ, ਅਗਰ ਤੁਸੀਂ ਖੁਸ਼ ਹੋਏ ਹੋ ਤੇ ਤਾਂ ਹੀ ਇਹ ਫਿਲਮ ਕੀਤੀ ਹੈ ਕਿ ਤੁਸੀਂ ਲੋਕ ਖੁਸ਼ ਹੋ ਜਾਓ, ਕਿਉਂਕਿ ਜਦੋਂ ਤੁਸੀਂ ਆਪਣੀ ਮਾਂ ਬੋਲੀ 'ਚ ਕੁਝ ਸਰਵ ਕਰਦੇ ਹੋ ਨਾ, ਤੇ ਜਿਹੜੇ ਲੋਕ ਮਾਂ ਬੋਲੀ ਨੂੰ ਪਿਆਰ ਕਰਦੇ ਆ ਜਾਂ ਜਿਹੜੇ ਲੋਕ ਮਾਂ ਬੋਲੀ ਸੇਮ ਹੁੰਦੀ ਜਿਨ੍ਹਾਂ ਦੀ, ਤੇ ਉਹਨਾਂ ਨੂੰ ਤੁਹਾਡੀ ਅਚੀਵਮੈਂਟ ਤੋਂ ਜ਼ਿਆਦਾ ਮਜ਼ਾ ਆਉਂਦਾ ਹੈ, ਹਨਾ? ਤੇ ਅਗਰ ਤੁਸੀਂ ਖੁਸ਼ ਹੋਏ ਹੋ ਤੇ ਮੇਰਾ ਮੋਟਿਵ ਇਹੀ ਹੈ ਕਿ ਤੁਹਾਨੂੰ ਖੁਸ਼ ਕਰਨਾ। Thank you ਅਗਰ ਤੁਸੀਂ ਖੁਸ਼ ਹੋਏ।
ਰਾਈਟ, ਸੋ ਨੇਹਾ ਜੀ, ਜਿਵੇਂ ਆਪਾਂ ਕੁਲਚੇ ਛੋਲੇ ਵੀ ਮੰਗਾਵਾਂਗੇ ਹੁਣ, ਬਸ ਤੁਸੀਂ ਥੋੜਾ ਜਿਹਾ ਇੱਥੇ ਨਾ, ਤੇ ਫਿਲਮ ਸ਼ਾਹਕੋਟ ਦੀ ਮਤਲਬ ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਆ? ਗੁਰੂ ਰੰਧਾਵਾ ਜੀ ਨੇ, ਰਾਜ ਬੱਬਰ ਜੀ ਨੇ, ਔਰ ਤੁਸੀਂ ਇਮੋਸ਼ਨਲ ਵੀ ਹੋ ਗਏ ਸੀਗੇ, ਤੁਸੀਂ ਕਿਹਾ ਕਿ ਯਾਰ ਵੱਡੇ ਲੋਕ ਕਿਉਂ ਵੱਡੇ ਹੁੰਦੇ ਨੇ, ਉਹ ਅੱਜ ਪਤਾ ਲੱਗਿਆ, ਹਨਾ?
ਵੱਡੇ ਲੋਕ ਨਹੀਂ, ਵੱਡੇ ਕਲਾਕਾਰ, ਵੱਡੇ ਕਲਾਕਾਰ ਨੇ, ਕਿਉਂਕਿ ਅਸੀਂ ਵੀ ਕਲਾਕਾਰ ਹਾਂ ਹਰ ਇੱਕ, ਮਤਲਬ ਅਸੀਂ ਵੀ ਜ਼ੀਰੋ ਤੋਂ ਸਟਾਰਟ ਕੀਤਾ। ਵੀ ਕਲਾਕਾਰ ਜਿਹੜਾ ਨਾ ਉਹ ਬਹੁਤ ਇਮੋਸ਼ਨਲ ਔਰ ਬਹੁਤ ਸੈਂਸਿਟਿਵ ਹੁੰਦਾ, ਤੇ ਇਸ ਲਈ ਜਦੋਂ ਐਦਾਂ ਲੱਗਦਾ ਨਾ ਕਿ ਵੀ ਜਦੋਂ ਸਾਨੂੰ ਆਪਣੇ ਵਰਗੇ ਕਈ ਲੋਕ ਮਿਲ ਜਾਣ ਔਰ ਜੋ ਅਸੀਂ, ਕਿਉਂਕਿ ਹਰ ਬੰਦਾ ਚਾਹੁੰਦਾ ਕਿ ਯਾਰ ਕਿ ਅਸੀਂ ਆਸ ਕਰਦੇ ਹਾਂ ਕਿ ਕੀ ਕਹਾਂ।
ਕੁੜੀ ਰਵਾਤੀ ਸਾਡੀ, ਤੁਹਾਨੂੰ ਲੱਗਣ ਡਿਆ ਕਿ ਉਹਦੇ ਕੋਈ ਸ਼ਬਦ ਖਤਮ ਹੋ ਗਏ ਆ।
ਭਾਜੀ, ਪਲੀਜ਼।
ਭੁੱਖ ਲੱਗੀ ਹੈ।
ਭਾਜੀ, ਪਲੀਜ਼, ਤੁਸੀਂ ਮੇਰੇ ਹੁੰਦੇ ਤੱਕ।
ਪਤਾ ਕੀ ਹੈ ਜੀ, ਜਿਹੜੀ ਇਹ ਗੱਲ ਕਰ ਰਹੀ ਹੈ ਨਾ ਕਿ ਵੱਡਾ ਆਰਟਿਸਟ ਹਮੇਸ਼ਾ ਵੱਡਾ ਹੁੰਦਾ, ਉਹ ਭਾਜੀ ਆਪਣੇ ਕੰਮ ਦੇ ਹਿਸਾਬ ਨਾਲ ਵੱਡਾ ਹੁੰਦਾ। ਅੱਜ ਕੱਲ ਸੋਸ਼ਲ ਮੀਡੀਆ ਇੰਨਾ ਜ਼ਿਆਦਾ ਸਟਰੋਂਗ ਹੋ ਗਿਆ ਕਿ ਚਾਰ ਬੰਦੇ ਤੁਹਾਡੇ ਨਾਲ ਫੋਟੋ ਖਿਚਾ ਲੈਣ, ਤੁਹਾਡੇ ਪੈਰ ਜ਼ਮੀਨ ਤੇ ਨਹੀਂ ਰਹਿੰਦੇ। ਬਟ ਇੰਨਾ ਆਰਟਿਸਟਾਂ ਦੇ ਨਾਲ ਕੰਮ ਕਰਕੇ ਗੁਰੂ ਰੰਧਾਵਾ ਨੂੰ ਕੀ ਪਈ ਹੈ ਕਿ ਨੇਹਾ ਨੇ ਕੌਫੀ ਪੀਤੀ ਹੈ ਕਿ ਨਹੀਂ ਪੀਤੀ? ਨੇਹਾ, I am right or wrong?
ਬਿਲਕੁਲ ਸਹੀ।
ਅਗਰ ਸੈੱਟ ਦੇ ਉੱਤੇ ਗੁਰੂ ਰੰਧਾਵਾ ਲਈ ਕੋਈ ਚੀਜ਼ ਆ ਰਹੀ ਹੈ ਤੇ ਉਹ ਆਪਣੇ ਜੂਨੀਅਰ ਆਰਟਿਸਟ ਨੂੰ ਆਪਣੀ ਭੈਣ, ਆਪਣਾ ਭਰਾ ਸਮਝ ਕੇ ਕਹਿ ਰਿਹਾ ਕਿ ਪਹਿਲੇ।
ਪਹਿਲੇ। ਕਿ ਪਹਿਲੇ।
ਇਹ ਚੀਜ਼ਾਂ ਮਤਲਬ ਸਾਨੂੰ ਨਹੀਂ ਲੱਗਦਾ ਆਪਾਂ ਕਦੀ ਸਿੱਖ ਪਾਵਾਂਗੇ। ਅਗਲੇ ਜਨਮ 'ਚ ਸ਼ਾਇਦ ਆਪਾਂ ਟਰਾਈ ਕਰੀਏ।
ਨਹੀਂ, ਨਹੀਂ, ਸਿੱਖਾਂਗੇ ਯਾਰ, ਕਿਉਂ ਨਹੀਂ ਯਾਰ।
ਕਹਿ ਤਾਂ ਦਿੰਦੇ, ਸਿੱਖ ਲਾਂਗੇ ਆਪਾਂ।
ਹਾਂ, ਰਾਈਟ। ਸੋ ਭਾਜੀ, ਸ਼ਾਇਦ ਤੁਸੀਂ ਮੇਰੀ ਇਸ ਗੱਲ ਨੂੰ ਸਮਝੋਗੇ ਕਿ ਆਪਾਂ ਇੱਕ ਚੀਜ਼ ਵੇਖੀਏ ਕਿ ਜੋ ਸਟੈਂਡ ਅਪ ਕਾਮੇਡੀਅਨ ਹੁੰਦੇ ਨੇ ਔਰ ਜੋ ਐਕਟਰ ਹੁੰਦਾ ਹੈ, ਉਹਦੇ ਵਿੱਚ ਥੋੜਾ ਜਿਹਾ ਫਰਕ ਹੁੰਦਾ ਹੈ, ਹਨਾ? ਐਕਟਰ ਪਲੱਸ ਸਟੈਂਡ ਅਪ ਹੋਵੇ, ਉਹ ਕਾਮਯਾਬ ਹੁੰਦਾ ਹੈ ਐਕਟਿੰਗ ਦੇ ਵਿੱਚ ਵੀ। ਜਿਵੇਂ ਜੋਨੀ ਲੀਵਰ ਸਾਹਿਬ ਕਾਮਯਾਬ ਨੇ, ਉਹ ਸਟੈਂਡ ਅਪ ਕਾਮੇਡੀ ਵੀ ਕਰਦੇ ਸੀਗੇ, ਔਰ ਘੁੱਗੀ ਭਾਜੀ ਨੇ ਸਟੈਂਡ ਅਪ ਕਾਮੇਡੀ ਵੀ ਕਰਦੇ ਸੀਗੇ ਤੇ ਔਰ ਕਾਮਯਾਬ ਐਕਟਰ ਨੇ, ਹਨਾ? ਸੋ ਮੈਂ ਜਾਣਨਾ ਚਾਹੁੰਦਾ ਕਿ ਫਿਲਮ ਦਾ ਐਕਸਪੀਰੀਅੰਸ ਤੁਹਾਨੂੰ ਕੀ ਲੱਗਿਆ, ਤੁਸੀਂ ਆਪਣੇ ਬਾਰੇ ਕੀ ਆਬਜ਼ਰਵ ਕੀਤਾ ਕਿ ਤੁਸੀਂ ਐਕਟਿੰਗ ਦੇ ਵਿੱਚ ਕਿੰਨਾ ਕਾਮਯਾਬ ਹੋ ਪਾਓਗੇ ਜਾਂ ਅੱਗੇ ਕਲਾ ਦੀ, ਮੈਂ ਜਾਣਨਾ ਚਾਹੁੰਦਾ ਕਿ ਐਕਟਿੰਗ ਵੀ ਤੁਸੀਂ ਅਗਰ ਸਿੱਖੀ ਆ ਫਿਲਮ ਕਰਨ ਤੋਂ ਪਹਿਲਾਂ ਜਾਂ ਤੁਹਾਡਾ ਸ਼ੌਂਕ ਆ, ਇਹ ਸਾਰੀ ਚੀਜ਼ਾਂ ਮੈਂ ਜਾਣਨਾ ਚਾਹੁੰਦਾ ਹਾਂ ਜੀ।
ਨਹੀਂ, ਇਹ ਫਿਲਮ ਆਉਣ ਤੋਂ ਪਹਿਲੇ ਇਸ ਚੀਜ਼ ਬਾਰੇ ਬੋਲਣਾ ਬੇਵਕੂਫੀ ਹੈ ਮੇਰੇ ਹਿਸਾਬ ਨਾਲ, ਕਿਉਂਕਿ ਮੈਂ ਜੋ ਕਰਕੇ ਆਇਆ ਉਹ ਮੈਨੂੰ ਨਹੀਂ ਪਤਾ। ਉਹ ਜਦੋਂ ਪਰਦੇ ਤੇ ਆਏਗੀ, ਲੋਕ ਦੇਖਣਗੇ, ਲੋਕ ਮੈਨੂੰ ਦੱਸਣਗੇ, ਉਸ ਤੋਂ ਬਾਅਦ ਚ ਮੈਂ ਤੁਹਾਨੂੰ ਦੱਸ ਪਾਊਂਗਾ ਕਿਵੇਂ ਦਾ। ਤੇ ਐਕਟਿੰਗ ਮੈਨੂੰ ਨਹੀਂ ਆਉਂਦੀ, ਮੈਂ ਸਟ੍ਰੇਟ ਕਹਿਣਾ, ਤੇ ਐਕਟਿੰਗ ਮੈਂ ਕੀਤੀ ਵੀ ਨਹੀਂ ਹੈ। ਮੈਂ ਨੈਚੁਰਲ ਰਿਹਾ। ਜਿਹੜੇ ਮੇਰੇ ਨਾਲ ਸੀਨੀਅਰ ਆਰਟਿਸਟ, ਮੈਂ ਉਹਨਾਂ ਨੂੰ ਪੁੱਛ-ਪੁੱਛ ਕੇ ਚੱਲਿਆ। ਰਾਜੀਵ ਸਰ ਨੇ ਕਾਫੀ ਹੈਲਪ ਕੀਤੀ ਇਸ ਚੀਜ਼ ਨੂੰ, ਇਦਾਂ ਕਰਨਾ ਚਾਹੀਦਾ, ਇਦਾਂ। ਤੇ ਐਕਟਿੰਗ ਤੇ ਨਹੀਂ ਆਉਂਦੀ। ਰਹੀ ਗੱਲ ਕਿ ਜਿਹੜਾ ਸਟੈਂਡ ਅਪ ਕਮੇਡੀਅਨ ਐਕਟਰ ਬਣਦਾ ਉਹੀ ਸਕਸੈਸਫੁਲ ਹੈ, ਇਦਾਂ ਨਹੀਂ ਹੈ। ਬਹੁਤ ਜ਼ਿਆਦਾ ਐਕਟਰ ਨੇ ਜਿਹੜੇ ਸਿਰਫ ਐਕਟਰ ਹੀ ਨੇ ਤੇ ਬਹੁਤ ਜ਼ਿਆਦਾ ਸਟੈਂਡ ਅਪ ਕਮੇਡੀਅਨ ਨੇ ਜਿਨ੍ਹਾਂ ਨੇ ਕਦੀ ਐਕਟਿੰਗ ਕੀਤੀ ਨਹੀਂ ਹੈ, ਤੇ ਦੋਵੇਂ ਆਪਣੇ ਕਰੀਅਰ ਦੇ ਵਿੱਚ ਵਧੀਆ ਕਰ ਰਹੇ। ਤੇ ਇਹ ਕੋਈ ਐਦਾਂ ਦਾ ਨਹੀਂ ਹੈ ਕਿ ਦੋਵੇਂ ਚੀਜ਼ਾਂ ਹੋਣਗੀਆਂ ਫੇਰ ਹੀ ਕੁਝ ਹੋਏਗਾ।
ਰਾਈਟ। ਸੋ ਭਾਜੀ, ਜਿਵੇਂ ਤੁਸੀਂ ਕਾਮਯਾਬ ਕਾਮੇਡੀਅਨ ਹੋ ਨਾ ਇੱਕ, ਬਹੁਤ ਸਾਰੇ ਆਉਂਦੇ ਆ ਜਾਂਦੇ ਆ, ਹਨਾ, ਲੇਕਿਨ ਤੁਸੀਂ ਆਪਣਾ ਮਤਲਬ ਨਾਮ ਚਮਕਾਇਆ ਆਪਣੇ ਬਲ ਤੇ, ਹਨਾ। ਇੱਕ ਵਾਰੀ ਇਹ ਵੀ ਗੱਲ ਹੁੰਦੀ ਹੈ ਵੀ ਯਾਰ, ਜਦੋਂ ਤੁਹਾਡੇ ਕੋਲ ਕੋਈ ਫਿਲਮ ਆਫਰ ਹੋਵੇ, ਹਨਾ, ਤਾਂ ਤੁਹਾਡੀ ਜਿਹੜੀ ਪਰ ਡੇ ਦੀ ਫੀਸ ਆ, ਉਹ ਬਹੁਤ ਜ਼ਿਆਦਾ ਹੁੰਦੀ ਆ। ਜ਼ਾਹਿਰ ਜਿਹੀ ਗੱਲ ਹੈ ਕਿ ਫਿਲਮ ਦਾ ਓਨਾ ਬਜਟ ਹੋਵੇ ਜਾਂ ਨਾ ਹੋਵੇ, ਤਾਂ ਫੀਸ ਨੂੰ ਲੈ ਕੇ ਤੁਸੀਂ ਨਹੀਂ ਕਿਹਾ, ਯਾਰ ਇੰਨੇ ਦਿਨਾਂ 'ਚ ਤਾਂ ਮੈਂ ਇੰਨੀ ਅਰਨਿੰਗ ਕਰ ਲੈਣੀ ਆ, ਯਾਰ ਤੁਹਾਡੀ ਫਿਲਮ ਕਿਉਂ ਕਰਾਂ ਮੈਂ, ਇਦਾਂ ਦੀ ਕੋਈ ਗੱਲ ਹੋਵੇ ਤਾਂ?
ਨਹੀਂ, ਉਹਨਾਂ ਨੇ ਦੇ ਦਿੱਤੇ ਉਹਨੇ।
ਅੱਛਾ, ਦੇ ਦਿੱਤੇ।
ਹਾਂ, ਨਹੀਂ, ਜਿੰਨੇ ਮੈਂ ਮੰਗੇ, ਮੈਂ ਜ਼ਿਆਦਾ ਹੀ ਮੰਗੇ ਸੀ ਤੇ ਉਹਨਾਂ ਨੇ ਜ਼ਿਆਦਾ ਹੀ ਦੇ ਦਿੱਤੇ ਭਾਜੀ।
ਕੀ ਬਾਤ ਹੈ।
ਮਤਲਬ ਮੈਨੂੰ ਲੱਗਾ ਹੀ ਨਹੀਂ ਕਿ, ਕਿਉਂਕਿ ਜਦੋਂ ਪ੍ਰੋਜੈਕਟ ਵੱਡਾ ਹੁੰਦਾ, ਵੱਡੇ ਲੋਕ ਜੁੜੇ ਹੁੰਦੇ ਆ, ਟੀਮ ਬੰਬੇ ਤੋਂ ਸੀਗੀ ਸਾਰੀ, ਤੇ ਜਦੋਂ ਉਹਨਾਂ ਨੂੰ ਚਾਹੀਦਾ, ਅਗਰ ਸਟਾਰ ਕਾਸਟ ਦੇ ਵਿੱਚ ਨੇਹਾ ਚਾਹੀਦੀ ਹੈ ਤੇ ਉਹਦੇ ਵਿੱਚ ਕਿੰਤੂ ਪਰੰਤੂ ਨਹੀਂ ਹੋਏਗਾ ਕਦੇ।
ਕੰਪਰੋਮਾਈਜ਼ ਨਹੀਂ ਹੋਏਗਾ।
ਉਹਦੇ ਵਿੱਚ ਪੈਸੇ ਨਹੀਂ ਆਣਗੇ। ਫਿਰ ਪੈਸੇ ਆ ਗਏ ਤੇ ਫਿਰ ਉਹ ਕਹਿਣਗੇ ਸਾਨੂੰ ਨਾ ਇੰਨੇ ਲੱਖ ਵਾਲਾ ਆਰਟਿਸਟ ਚਾਹੀਦਾ, ਫਿਰ ਉਹਦੇ ਵਿੱਚ ਉਹ ਚੀਜ਼ ਨਹੀਂ ਹੈ। ਤੇ ਅਗਰ ਉੱਥੇ ਨੇਹਾ ਚਾਹੀਦੀ ਹੈ ਤੇ ਨੇਹਾ ਹੀ ਚਾਹੀਦੀ ਹੈ, ਅਗਰ ਉੱਥੇ Manpreet ਚਾਹੀਦਾ ਤੇ Manpreet ਚਾਹੀਦਾ। ਉੱਥੇ ਇਹ ਨਹੀਂ ਕਿਹਾ ਜਾਏਗਾ ਕਿ ਇੰਨੇ ਵਾਲਾ Manpreet ਚਾਹੀਦਾ। ਤੇ ਜਿੰਨੇ ਕੁ ਮੈਂ ਮੰਗੇ, ਉਹਨਾਂ ਨੇ ਮੈਨੂੰ ਓਨੇ ਕੁ ਦੇ ਦਿੱਤੇ ਤੇ ਹਾਂਜੀ, ਹਾਂਜੀ, ਮੈਂ ਕਹਿੰਦਾ ਅੱਛਾ ਕਮੇਡੀਅਨ, ਅੱਛਾ ਆਰਟਿਸਟ ਉਹੀ ਹੈ ਜਿਹੜਾ ਅੱਛਾ ਬਿਜ਼ਨਸਮੈਨ ਆ, ਤੇ we are good businessman.
ਲੱਖਾਂ ਤੋਂ ਪਾਰ ਦੀ ਗੱਲ ਆ ਮਤਲਬ। ਕੀ ਬਾਤ ਹੈ। ਸੋ ਭਾਜੀ, ਤੁਹਾਡਾ ਜਿਹੜੀ ਇੱਥੇ ਮਤਲਬ ਡਰੈਸ ਤੁਸੀਂ ਪਾ ਕੇ ਆਏ ਹੋ ਨਾ, ਮਾਸ਼ਾਅੱਲਾ ਬਹੁਤ ਪਿਆਰੇ ਲੱਗ ਰਹੇ ਹੋ ਤੁਸੀਂ।
ਧੰਨਵਾਦ, ਧੰਨਵਾਦ।
ਇਹ ਕਿਵੇਂ ਜੀ, ਆਪੇ ਹੀ ਡਿਜ਼ਾਈਨ ਕੀਤੀ ਹੈ ਜਾਂ ਕਿਸੇ ਦਾ ਸਲਾਹ ਮਸ਼ਵਰਾ ਦੇ ਨਾਲ ਜੀ ਮਤਲਬ?
ਨਹੀਂ ਨਹੀਂ, ਇਹ ਕੁੜਤਾ ਪਜਾਮਾ ਤੁਹਾਡੇ ਕੋਲ ਹੁੰਦਾ ਹੀ ਆ, ਤੁਹਾਨੂੰ ਪਤਾ।
ਜਦੋਂ ਘਰੇ ਪਾਠ ਕਰਾਈਏ ਤੇ ਕੁੜਤਾ ਪਜਾਮਾ ਹੁੰਦਾ, ਤੇ ਆਹ ਪਾਇਆ ਤਾਂ ਕਿ ਮੈਨੂੰ ਰਾਤੀ ਕੰਬ ਕੰਬ ਕੇ ਬੁਖਾਰ ਚੜ੍ਹਨ ਡਿਆ ਸੀ ਤੇ ਮੈਂ ਕਿਹਾ ਵੀ ਥੋੜ੍ਹੀ ਜਿਹੀ ਮੋਟੀ ਪਾ ਜਾਵਾਂ। ਤੇ ਮੇਰਾ ਮਨ ਸੀਗਾ ਅੱਜ ਕਿ ਕਿਉਂਕਿ ਤੁਸੀਂ ਮੂਵੀ ਦੇ ਪੋਸਟਰ 'ਚ ਵੀ ਦੇਖੋਗੇ ਨਾ, ਤੇ ਆਪਾਂ ਜ਼ਿਆਦਾਤਰ ਉਹ ਸਾਰੇ ਕੁੜਤੇ ਪਜਾਮੇ ਦੇ ਵਿੱਚ ਹੀ ਆ, ਤੇ ਮੇਰਾ ਮਨ ਸੀਗਾ ਕੁੜਤਾ ਪਜਾਮਾ ਪਾਉਣ ਦਾ, ਕੁਝ ਐਕਸਟਰਾ ਨਹੀਂ ਸੀਗਾ ਦਿਮਾਗ 'ਚ, ਤੇ ਨਾਲ ਲਿਆਂਦਾ ਸੀ, ਮੈਂ ਪਾ ਲਿਆ ਬਸ, ਕੁਝ ਖਾਸ ਨਹੀਂ।
ਰਾਈਟ। ਸੋ ਨੇਹਾ ਜੀ, ਹੁਣ ਅਖੀਰ ਦੇ ਵਿੱਚ ਮੈਂ ਜਾਣਨਾ ਚਾਹੁੰਦਾ ਹਾਂ ਕਿ ਤੁਹਾਡਾ ਕਿਵੇਂ ਦਾ ਕਿਰਦਾਰ ਆ। ਭਾਜੀ, ਤੁਹਾਡੇ ਬਾਰੇ ਵੀ ਜਾਣਨਾ ਚਾਹੂੰਗਾ ਕਿਵੇਂ ਦੀ ਜ਼ਿੰਦਗੀ ਜੀ ਕੇ
ਨੇਹਾ ਦੱਸ ਦੂਗੀ ਮੇਰਾ ਕਿਰਦਾਰ।
ਕਿਰਦਾਰ ਭਾਜੀ ਉਹਨਾਂ ਦਾ ਵੀ ਨੌਕਰ ਦਾ ਹੀ ਹੈ ਤੇ ਮੈਂ ਉਹਨਾਂ ਦੀ ਵਾਈਫ ਦਾ ਕਰੈਕਟਰ ਕਰ ਰਹੀ ਹਾਂ ਆਬਵੀਅਸਲੀ, ਤੇ ਮੈਂ ਵੀ ਨੌਕਰਾਨੀ ਹਾਂ।
ਤੇ ਨਹੀਂ, ਤੁਹਾਡਾ ਤਾਂ ਇਹ ਕਿਰਦਾਰ ਆ ਭਾਈ, ਤੁਸੀਂ ਤਾਂ ਕੋਈ ਡਿਫਰੈਂਟ ਕੀਤਾ ਹੀ ਨਹੀਂ ਜੀ, ਕਿਉਂਕਿ ਜਿਹੜਾ ਹਸਬੈਂਡ ਹੁੰਦਾ ਤਾਂ ਨੌਕਰ ਵਹੁਟੀ ਤਾਂ ਹੁੰਦਾ ਹੀ ਹੈ ਨਾ ਜੀ, ਇਹ ਤਾਂ ਜੀ ਫਿਰ ਤੁਹਾਨੂੰ।
ਹਾਂ, ਬਿਲਕੁਲ ਸਹੀ ਗੱਲ ਕਹੀ ਹੈ ਤੁਸੀਂ। ਹੁਣ ਸਾਹਮਣੇ ਕਹੋਗੇ ਤੇ ਮੈਂ ਤਾਂ ਮੰਨੂਗਾ ਉਸ ਚੀਜ਼ ਨੂੰ। ਤੇ ਨੇਹਾ ਨੇ ਵੀ ਭਾਜੀ, ਨੇਹਾ ਵੈਸੇ ਰੀਅਲ ਲਾਈਫ 'ਚ ਵੀ ਵਧੀਆ ਕੁੱਕ ਕਰਦੀ ਹੈ ਤੇ ਫਿਲਮ 'ਚ ਵੀ ਉਹਨੇ ਵਧੀਆ ਕੁੱਕ ਕੀਤਾ, ਤੇ ਮਤਲਬ ਅਸੀਂ ਨਾਰਮਲ ਹੀ ਰਹੇ ਹਾਂ ਦੋਨੋਂ। ਉੱਦਾਂ ਵੀ ਪਿਆਜ਼ ਪੂਜ ਆਪਾਂ ਛਿਲਦੇ ਘਰੇ ਤੇ ਕੋਈ ਖਾਸ ਸਾਨੂੰ ਕਰਨ ਦੀ ਲੋੜ ਨਹੀਂ ਪਈ ਉਸ ਚੀਜ਼ ਦੀ।
ਰਾਈਟ। ਸੋ ਭਾਜੀ, ਹੁਣ ਅਖੀਰ ਦੇ ਵਿੱਚ ਇੱਕ ਮੈਂ ਇੱਕ ਗੱਲ ਜਾਣਨਾ ਚਾਹੁੰਦਾ ਹਾਂ ਨਾ, ਬਹੁਤ ਚੰਗੀ ਗੱਲ ਹੈ ਕਿ ਸੋਸ਼ਲ ਮੀਡੀਆ ਜਦੋਂ ਆਪਾਂ ਖੋਲ੍ਹਦੇ ਹਾਂ, ਤੁਹਾਨੂੰ ਅਸੀਂ ਬਹੁਤ ਸੁਣ ਰਹੇ ਹਾਂ, ਇਹ ਇੱਕ ਬਹੁਤ ਚੰਗੀ ਗੱਲ ਆ ਨਾ। ਤੁਹਾਨੂੰ ਉਹ ਚੀਜ਼ ਥੋੜ੍ਹੇ ਪੈਰ ਚੱਕਦੀ ਹੈ, ਇਦਾਂ ਚੱਕਦੀ ਹੈ ਜੀ, ਮਤਲਬ ਅਟਰੈਕਟ ਕਰਦੀ ਹੈ? ਵੀਡੀਓਜ਼ ਬਹੁਤ ਵਾਇਰਲ ਹੋ ਰਹੀਆਂ ਨੇ ਤੁਹਾਡੀਆਂ ਜੀ।
ਨਹੀਂ, ਵੀਡੀਓ ਵਾਇਰਲ ਹੋਣਾ ਤੇ ਪੈਰ ਜ਼ਮੀਨ ਨਾਲ ਜੁੜੇ ਰਹਿਣਾ, ਦੋਨਾਂ 'ਚ ਬੜਾ ਫਰਕ ਆ। ਤੁਹਾਨੂੰ ਲੱਗਦਾ ਹੈ ਕਿ ਮੈਂ ਕਾਮਯਾਬ ਹੋ ਚੁੱਕਾ ਹਾਂ, ਤੁਹਾਨੂੰ ਲੱਗਦਾ ਹੈ ਕਿ ਮੈਂ ਵਾਇਰਲ ਹੋ ਚੁੱਕਾ, ਪਰ ਮੈਨੂੰ ਨਹੀਂ ਲੱਗਦਾ ਹਜੇ। ਹਜੇ ਜੋ ਮੈਂ ਸੋਚਿਆ ਆਪਣੀ ਜ਼ਿੰਦਗੀ 'ਚ, ਉਹਦਾ ਮੈਂ 10% ਵੀ ਨਹੀਂ ਕੀਤਾ, ਤੇ ਅਗਰ ਮੈਂ ਉਹਦਾ 90% ਵੀ ਕਰ ਲੂੰਗਾ ਤੇ ਤੁਹਾਡਾ ਸਵਾਲ ਫਿਰ ਵੀ ਸੇਮ ਹੀ ਰਹੇਗਾ। ਇਨਸ਼ਾਅੱਲਾ ਮੈਂ ਮਤਲਬ ਜ਼ਿੰਦਗੀ 'ਚ ਪੜਾਅ ਇਹੋ ਜਿਹੇ ਦੇਖ ਲਏ ਨੇ ਕਿ ਹੁਣ ਉਹ ਲੱਗਦਾ ਹੀ ਨਹੀਂ ਹੈ ਕਿ ਕੁਝ ਬਦਲੇਗਾ ਜਾਂ ਕੁਝ। ਤੇ ਧੰਨਵਾਦ, ਅਗਰ ਤੁਹਾਨੂੰ ਲੱਗਦਾ ਕਿ ਮੈਂ ਕਾਮਯਾਬ ਹੋ ਰਿਹਾ ਮੈਂ ਤੇ ਵਧੀਆ ਗੱਲ ਹੈ।
ਜੀ, ਹੁਣ ਅਖੀਰ ਦੇ ਵਿੱਚ ਜਾਂਦੇ ਜਾਂਦੇ ਆਡੀਅੰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਆਡੀਅੰਸ ਨੂੰ ਅਪੀਲ ਇਹੀ ਕਰਨਾ ਚਾਹੁੰਦੇ ਹਾਂ ਕਿ 4 ਅਕਤੂਬਰ ਨੂੰ ਸਾਡੀ ਫਿਲਮ ਆ ਰਹੀ ਹੈ ਸ਼ਾਹਕੋਟ। ਮੇਰੀ ਪਹਿਲੀ ਫਿਲਮ ਹੈ, ਗੁਰੂ ਰੰਧਾਵਾ ਸਰ ਦੀ ਪਹਿਲੀ ਫਿਲਮ ਹੈ, ਤੇ ਕਾਫੀ ਸੋਹਣੀ ਲਿਖੀ ਹੋਈ, ਕਾਫੀ ਵਧੀਆ ਤਰੀਕੇ ਨਾਲ ਬਣੀ ਹੋਈ ਫਿਲਮ ਹੈ, ਤੇ ਪਲੀਜ਼ ਦੇਖੋ ਤੇ ਮੈਕਸਿਮਮ ਟੀਜ਼ਰ ਨੂੰ ਸ਼ੇਅਰ ਕਰੋ, ਜੋ ਸਾਡਾ ਬ੍ਰਾਂਡਿੰਗ ਦਾ ਕੰਟੈਂਟ ਆ ਰਿਹਾ ਉਹਨੂੰ ਸ਼ੇਅਰ ਕਰੋ ਤਾਂ ਕਿ ਮੈਕਸਿਮਮ ਲੋਕਾਂ ਤੱਕ ਇਹ ਫਿਲਮ ਪਹੁੰਚ ਸਕੇ।
ਰਾਈਟ। ਸੋ ਭਾਜੀ, ਤੁਸੀਂ ਕਮਾਲ ਇਨਸਾਨ ਹੋ। ਸਾਡੀ ਦੁਆ ਹੈ ਕਿ ਤੁਸੀਂ ਬਹੁਤ ਕਾਮਯਾਬ ਹੋਵੋ ਪੰਜਾਬੀ ਸਿਨੇਮਾ ਦੇ ਵਿੱਚ ਵੀ, ਔਰ ਸਾਡਾ ਜਿਹੜਾ ਰਿਸ਼ਤਾ ਹੈ ਇਦਾਂ ਮਿਲਣ ਜੁਲਣ ਦਾ ਨਾ, ਉਹ ਕਦੇ ਖਤਮ ਨਾ ਹੋਵੇ, ਇਦਾਂ ਹੀ ਮਿਲਦੇ ਰਹੀਏ ਆਪਾਂ।
ਜੀ ਬਿਲਕੁਲ।
Thank you so much.
ਬਹੁਤ ਧੰਨਵਾਦ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ।
Thank you so much.
Thank you ਜੀ।
ਹਾਂਜੀ।
ਤੁਹਾਨੂੰ ਕੁਝ ਗੱਲ।
ਹਾਂ।